19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਬੇਸਿਕਲੀ ਇਹ ਬਿਮਾਰੀ ਨਵੀਂ ਨਹੀਂ ਹੈ ਜੀ, ਇਹ ਬਿਮਾਰੀ ਬਹੁਤ ਪੁਰਾਣੀ ਹੈ। ਅੱਜ ਆਪਾਂ ਡਿਸਕਸ ਕਰਾਂਗੇ ਤਾਂ ਬਿਮਾਰੀ ਜਿਹਨੂੰ ਆਪਾਂ ਕਹਿੰਦੇ ਹਾਂ Schizophrenia. Schizophrenia ਨਾਮ ਦੀ ਬਿਮਾਰੀ ਕੀ ਹੁੰਦੀ ਹੈ? ਤੁਸੀਂ ਬਹੁਤ ਸਾਰੇ ਲੋਕਾਂ ਨੂੰ ਦੇਖਿਆ ਹੋਊਗਾ ਜਿਹੜੇ ਸੜਕਾਂ ਦੇ ਉੱਤੇ ਗਰਮੀ ਦੇ ਦਿਨਾਂ ਦੇ ਵਿੱਚ ਵੀ ਕੰਬਲ ਪਾਈ ਤੁਰੇ ਫਿਰਦੇ ਰਹਿੰਦੇ ਨੇ, ਨਾਲੀਆਂ ਦੇ ਵਿੱਚੋਂ ਹੱਥ ਮਾਰ ਕੇ ਕੂੜਾ ਕੱਢਦੇ ਰਹਿੰਦੇ ਨੇ, ਊਈਂ ਹੱਥ ਪੈਰ ਮਾਰੀ ਜਾਂਦੇ ਨੇ, ਕਿੰਨੇ ਕਿੰਨੇ ਦਿਨ ਨਹਾਉਂਦੇ ਨਹੀਂ, ਲੰਬੇ ਲੰਬੇ ਬਾਲ ਰੱਖੇ ਹੁੰਦੇ ਨੇ, ਸੜਕਾਂ 'ਤੇ ਖੜ੍ਹੇ ਊਈਂ ਬੋਲੀ ਜਾਂਦੇ ਨੇ, ਊਈਂ ਲੋਕਾਂ ਨੂੰ ਗਾਲਾਂ ਕੱਢੀ ਜਾਂਦੇ ਨੇ, ਹਵਾ ਦੇ ਵਿੱਚ ਇਸ਼ਾਰੇ ਕਰਦੇ ਨੇ। ਇਹ ਬਿਮਾਰੀ ਇਸ ਤਰ੍ਹਾਂ ਦੀ ਬਿਮਾਰੀ ਜਿਹਨੂੰ ਆਪਾਂ Schizophrenia ਕਹਿੰਦੇ ਨੇ। ਪੂਰੀ ਦੁਨੀਆ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ 0.3 ਤੋਂ 0.7% ਜਿਹੜੀ ਪਾਪੂਲੇਸ਼ਨ ਹੈਗੀ ਹੈ, ਇਸ ਬਿਮਾਰੀ ਨਾਲ ਪੀੜਿਤ ਹੁੰਦੀ ਹੈ। ਇਹ ਆਦਮੀ ਬੱਚਿਆਂ ਦੇ ਵਿੱਚ ਵੀ ਪਾਈ ਜਾਂਦੀ ਹੈ, ਔਰਤਾਂ ਅਤੇ ਆਦਮੀਆਂ ਦੋਨਾਂ 'ਚ ਪਾਈ ਜਾਂਦੀ ਹੈ। ਜ਼ਿਆਦਾਤਰ ਇਹ ਬਿਮਾਰੀ ਜਿਹੜੀ ਹੈ ਆਦਮੀਆਂ ਦੇ ਵਿੱਚ ਜ਼ਿਆਦਾ ਹੁੰਦੀ ਹੈ। ਆਦਮੀਆਂ ਦੇ ਵਿੱਚ ਇਹ 15 ਤੋਂ 25 ਸਾਲ ਦੀ ਉਮਰ ਦੇ ਵਿੱਚ ਹੁੰਦੀ ਹੈ ਅਤੇ ਔਰਤਾਂ ਦੇ ਵਿੱਚ ਇਹ ਬਿਮਾਰੀ 20 ਤੋਂ 30 ਸਾਲ ਦੀ ਉਮਰ ਦੇ ਵਿੱਚ ਹੁੰਦੀ ਹੈ। ਆਦਮੀਆਂ ਦੇ ਵਿੱਚ ਔਰਤਾਂ ਨਾਲੋਂ ਇਹਦੀ ਗਿਣਤੀ ਆਲਮੋਸਟ ਦੁੱਗਣੀ ਹੁੰਦੀ ਹੈ ਵੀ ਆਦਮੀ ਜ਼ਿਆਦਾ ਜਿਹੜੇ ਉਹ ਲੋਕ ਨੇ ਉਹ ਜ਼ਿਆਦਾ ਬਿਮਾਰ ਹੁੰਦੇ ਨੇ ਜਦਕਿ ਫੀਮੇਲਸ ਦੇ ਕੰਪੈਰੇਟਿਵਲੀ, ਅਤੇ ਬੱਚਿਆਂ ਦੇ ਵਿੱਚ ਵੀ ਇਹ ਬਿਮਾਰੀ ਪਾਈ ਜਾਂਦੀ ਹੈ। ਹੁਣ ਲੋਕਾਂ ਦੀ ਇਹ ਧਾਰਨਾ ਹੈ ਵੀ ਹੈ ਕਿ ਇਸ ਬਿਮਾਰੀ ਦੇ ਤਿੰਨ ਤਰ੍ਹਾਂ ਦੇ ਲੱਛਣ ਹੁੰਦੇ ਨੇ। ਇੱਕ ਆਪਾਂ ਕਹਿੰਦੇ ਹਾਂ ਪੋਜ਼ੀਟਿਵ ਸਿੰਪਟਮ ਹੁੰਦੇ ਨੇ, ਇੱਕ ਨੈਗੇਟਿਵ ਸਿੰਪਟਮ, ਇੱਕ ਕੋਗਨੀਟਿਵ ਸਿੰਪਟਮ। ਪੋਜ਼ੀਟਿਵ ਸਿੰਪਟਮ ਕੀ ਹੁੰਦੇ ਨੇ? ਵੀ ਮਰੀਜ਼ ਇਕੱਲਾ ਬੈਠਾ ਗੱਲਾਂ ਕਰਦਾ, ਇਕੱਲਾ ਬੈਠਾ ਹੱਸਦਾ ਰਹਿੰਦਾ ਹੈ, ਉਹਨੂੰ ਸ਼ੱਕ ਵਹਿਮ ਰਹਿੰਦਾ ਵੀ ਜਿਵੇਂ ਆਸ ਪੜੋਸ ਦੇ ਲੋਕ ਨੇ ਉਹਨਾਂ ਦੇ ਬਾਰੇ ਗੱਲਾਂ ਕਰਦੇ ਨੇ, ਕਿਸੇ ਨੇ ਕੁਛ ਕਰਾ ਤਾ ਜਾਂ ਜਿਹੜੇ ਕੋਈ ਚੀਜ਼ ਬਾਹਰੋਂ ਆਈ ਹੈਗੀ ਆ ਉਹਨਾਂ ਤੋਂ ਖਾਂਦੇ ਨਹੀਂ ਹੈ, ਉਹਨਾਂ ਲੱਗਦਾ ਵੀ ਇਹਦੇ ਵਿੱਚ ਜ਼ਹਿਰ ਮਿਲਾਇਆ ਹੋਇਆ ਜਾਂ ਕੁਛ ਇਹਦੇ ਵਿੱਚ ਮਿਲਾ ਦਿੱਤਾ ਗਿਆ ਹੈ। ਇਹਨਾਂ ਦੇ ਵਿੱਚ ਡਿਲੂਜਨਸ ਹੁੰਦੀਆਂ। ਡਿਲੂਜਨਸ ਕੀ ਹੁੰਦੀਆਂ? ਵੀ ਮਰੀਜ਼ ਦੇ ਮਨ ਦੇ ਵਿੱਚ ਇੱਕ ਭ੍ਰਮਿਤ ਵਿਚਾਰ ਆਉਂਦਾ ਹੈ, ਉਹਨੂੰ ਇਹ ਲੱਗਦਾ ਹੈ ਵੀ ਜੋ ਵੀ ਮੈਂ ਕੁਛ ਸੋਚਦਾ ਹੈ ਆਸ-ਪਾਸ ਦੇ ਲੋਕਾਂ ਨੂੰ ਪਤਾ ਚੱਲ ਜਾਂਦਾ ਹੈ, ਮੇਰੇ ਘਰ ਦੇ ਵਿੱਚ ਜਾਂ ਮੇਰੀ ਦੁਕਾਨ 'ਚ ਜਾਂ ਮੇਰੀ ਵਰਕ ਪਲੇਸ ਦੇ ਵਿੱਚ ਕੈਮਰੇ ਫਿੱਟ ਕੀਤੇ ਗਏ ਨੇ ਅਤੇ ਮੇਰੀਆਂ ਗਤੀਵਿਧੀਆਂ 'ਤੇ ਨਜ਼ਰ ਕੀਤੀ ਜਾਂਦੀ ਹੈ। ਕਈ ਲੋਕਾਂ ਨੂੰ ਇਹ ਚੀਜ਼ਾਂ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਉਹਨਾਂ ਦੇ ਜਿਹੜੇ ਮੋਬਾਈਲ ਵਰਤਦੇ ਨੇ ਵੀ ਸਾਡੇ ਮੋਬਾਈਲ ਨੂੰ ਕੁਛ ਐਸੀ ਐਕਸਟਰਨਲ ਏਜੰਸੀਜ਼ ਨੇ ਜਿਨ੍ਹਾਂ ਨੇ ਹੈਕ ਕੀਤਾ ਹੋਇਆ ਅਤੇ ਸਾਡਾ ਜੋ ਵੀ ਡਾਟਾ ਜੋ ਅਸੀਂ ਘਰ ਕਰਦੇ ਹਾਂ ਉਹਨਾਂ ਨੂੰ ਪਤਾ ਲੱਗ ਜਾਂਦਾ। ਦੂਜਾ ਹੁੰਦਾ ਹੈਲੂਸੀਨੇਸ਼ਨ। ਹੈਲੂਸੀਨੇਸ਼ਨ ਹੁੰਦੀਆਂ ਵੀ ਜਿਹੜੀ ਚੀਜ਼ ਹੈ ਵੀ ਨਹੀਂ, ਪਰ ਮਰੀਜ਼ ਨੂੰ ਚੀਜ਼ ਮਹਿਸੂਸ ਹੁੰਦੀ ਹੈ। ਹੈਲੂਸੀਨੇਸ਼ਨ ਦੋ ਤਰ੍ਹਾਂ ਦੀ ਹੁੰਦੀ ਹੈ, ਕਈਆਂ ਨੂੰ ਦਿਖਾਈ ਦੇਣ ਵਾਲੀ ਤੇ ਕਈਆਂ ਨੂੰ ਸੁਣਾਈ ਦੇਣ ਵਾਲੀ। ਦਿਖਾਈ ਦੇਣ ਵਾਲੀ ਇਸ ਤਰ੍ਹਾਂ ਹੁੰਦਾ ਵੀ ਜਿਹੜੀ ਚੀਜ਼ ਹੈ ਹੀ ਨਹੀਂ, ਮਰੀਜ਼ ਨੂੰ ਇਹ ਲੱਗਦਾ ਹੈਗਾ ਵੀ ਦੋ ਬੰਦੇ ਖੜ੍ਹੇ ਮੇਰੇ ਨਾਲ ਗੱਲਾਂ ਕਰੀ ਜਾਂਦੇ ਨੇ। ਉਹ ਆਪਣੇ ਆਲੇ ਦੁਆਲੇ ਨੂੰ ਕਹਿੰਦਾ ਉਹ ਸਾਹਮਣੇ ਬੰਦੇ ਖੜ੍ਹੇ ਨੇ, ਉਹ ਮੇਰੇ ਬਾਰੇ ਗੱਲਾਂ ਕਰਦੇ, ਜਦ ਕਿ ਅਸਲ 'ਚ ਨਹੀਂ ਹੁੰਦੇ। ਜਾਂ ਹੁੰਦਾ ਵੀ ਇਕੱਲੇ ਬੈਠੇ ਉਹਦੇ ਕੰਨਾਂ 'ਚ ਆਵਾਜ਼ਾਂ ਆਉਂਦੀਆਂ, ਉਹਨਾਂ ਨੂੰ ਇਹ ਲੱਗਦਾ ਵੀ ਜਿਵੇਂ ਫੋਰ ਐਗਜ਼ਾਮਪਲ ਆਪਣੇ ਕਮਰੇ ਪੱਖਾ ਚੱਲਦਾ, ਉਹਨੂੰ ਲੱਗਦਾ ਵੀ ਮੈਨੂੰ ਪੱਖੇ ਤੋਂ ਆਵਾਜ਼ਾਂ ਆਉਂਦੀਆਂ। ਕਦੀ ਉਹਨੂੰ ਲੱਗਦਾ ਹੈਗਾ ਵੀ ਬਾਹਰ ਬੰਦੇ ਖੜ੍ਹੇ ਮੇਰੀਆਂ ਗੱਲਾਂ ਕਰਦੇ ਨੇ, ਦਰਵਾਜ਼ਾ ਖੋਲ੍ਹ ਕੇ ਦੇਖਦਾ ਵੀ ਐਸਾ ਕੁਛ ਹੈ ਤਾਂ ਨਹੀਂ ਹੈ। ਬਾਰ-ਬਾਰ ਲੋਕਾਂ ਨੂੰ ਪੁੱਛਦਾ ਵੀ ਮੇਰੇ ਬਾਰੇ ਤੁਸੀਂ ਕੀ ਗੱਲਾਂ ਕਰਦੇ ਹੋ। ਇਹ ਜਿਹੜੇ ਜ਼ਿਆਦਾਤਰ ਨੇ ਇਹ ਪੋਜ਼ੀਟਿਵ ਸਿੰਪਟਮ ਆਉਂਦੇ ਨੇ। ਕਈਆਂ ਦੇ ਵਿੱਚ ਇਸ ਤਰ੍ਹਾਂ ਦਾ ਵੀ ਲੱਗਦਾ ਹੈਗਾ ਵੀ ਜਿਵੇਂ ਉਹਨਾਂ ਨੂੰ ਇਹ ਲੱਗਦਾ ਵੀ ਉਹ ਰੱਬ ਨਾਲ ਸਿੱਧੀ ਗੱਲਬਾਤ ਵੀ ਕਰ ਸਕਦੇ ਨੇ। ਦੂਜੇ ਹੁੰਦੇ ਨੇ ਨੈਗੇਟਿਵ ਸਿੰਪਟਮ, ਜਿਨ੍ਹਾਂ ਨੂੰ ਆਪਾਂ ਨੈਗੇਟਿਵ ਯਾਨੀ ਬਿਲਕੁਲ ਉਲਟ ਸਿੰਪਟਮ ਆਉਂਦੇ ਨੇ। ਔਰ ਇਹਨਾਂ ਨੂੰ ਸਭ ਤੋਂ ਜ਼ਿਆਦਾ ਵੱਡੀ ਦਿੱਕਤ ਕੀ ਹੈ, ਜਦੋਂ ਟਰੀਟਮੈਂਟ ਦਿੱਤੀ ਜਾਂਦੀ ਹੈ, ਲੋਕੀ ਇਹਨੂੰ ਡਿਪਰੈਸ਼ਨ ਦੀ ਬਿਮਾਰੀ ਨਾਲ ਕਨਫਿਊਜ਼ ਕਰ ਜਾਂਦੇ ਨੇ। ਤਾਂ ਲੋਕੀ ਜਿਹੜੇ ਨੈਗੇਟਿਵ ਸਿੰਪਟਮ ਨੇ, ਜਿਹਨੂੰ ਆਪਾਂ ਪ੍ਰੋਡਰੋਮ ਆਫ Schizophrenia ਕਹਿੰਦੇ, ਅਰਲੀ ਸਟੇਜ ਆਫ Schizophrenia ਤੇ ਨੈਗੇਟਿਵ ਸਿੰਪਟਮ ਵਿੱਚ ਕਾਫੀ ਹੱਦ ਤੱਕ ਸਿਮਿਲੈਰਿਟੀ ਹੁੰਦੀ ਹੈ ਤੇ ਡਿਪਰੈਸ਼ਨ 'ਚ ਵੀ। ਉਹਦੇ ਵਿੱਚ ਕੀ ਹੁੰਦਾ ਵੀ ਮਰੀਜ਼ ਇਕੱਲਾ ਰਹਿਣ ਲੱਗ ਜਾਂਦਾ ਹੈ, ਕਿਸੇ ਨਾਲ ਗੱਲਬਾਤ ਨਹੀਂ ਕਰਦਾ, ਕਮਰੇ 'ਚ ਬੈਠਾ ਰਹਿੰਦਾ ਹੈ, ਸੋਸ਼ਲੀ ਬਿਲਕੁਲ ਵਿਡਰੋ ਕਰ ਜਾਂਦਾ ਹੈ। 15-15, 20-20 ਦਿਨ ਨਹਾਉਂਦਾ ਨਹੀਂ। ਅਗਰ ਉਹ ਨੰਗੇ ਪੈਰੀ ਖੜ੍ਹਾ ਤਾਂ ਉੱਦਾਂ ਹੀ ਖੜ੍ਹੇ ਰਹਿੰਦਾ, ਬਰੱਸ਼ ਨਹੀਂ ਕਰਦਾ, ਉਹਦੇ ਕੱਪੜਿਆਂ 'ਚੋਂ ਸਮੈਲ ਆਉਣ ਲੱਗ ਜਾਂਦੇ ਆ, ਦਾੜ੍ਹੀ ਸ਼ੇਵ ਨਹੀਂ ਕਰਾਉਂਦਾ, ਬਾਲ ਲੰਬੇ ਲੰਬੇ ਰੱਖਣ ਲੱਗ ਜਾਂਦਾ ਹੈ, ਖਾਣਾ ਪੀਣਾ ਗੰਦਾ, ਜੋ ਕੁਛ ਵੀ ਮਿਲਦਾ ਜਿਵੇਂ ਜ਼ਮੀਨ ਦੇ ਉੱਤੇ ਖਾਣਾ ਸੁੱਟ ਕੇ ਖਾਣ ਲੱਗ ਜਾਂਦਾ ਹੈ। ਅਤੇ ਇਹ ਜਿਹੜੀ ਬਿਮਾਰੀ ਹੈ, ਅਗਰ ਆਪਾਂ ਦੇਖਿਆ ਜਾਵੇ ਡਿਪਰੈਸ਼ਨ ਦੇ ਵਿੱਚ ਵੀ ਇਹ ਲੱਛਣ ਹੁੰਦੇ ਨੇ, ਕਿਉਂਕਿ ਉਹ 'ਚ ਵੀ ਮਨ ਉਦਾਸ ਰਹਿੰਦਾ, ਪਰ ਉਦੋਂ ਤੁਹਾਨੂੰ ਜ਼ਰੂਰਤ ਹੁੰਦੀ ਦੋਨਾਂ ਚੀਜ਼ਾਂ ਨੂੰ ਡਿਫਰੈਂਸ਼ੀਏਟ ਕਰਨ ਦੀ। ਤੀਜੀ ਆਉਂਦੀ ਕੋਗਨੀਟਿਵ, ਤੁਹਾਡੀ ਸੋਚ ਦੀ ਥਿੰਕਿੰਗ। ਲੋਕਾਂ ਨੇ ਇਸ ਬਿਮਾਰੀ ਦੇ ਮਰੀਜ਼ਾਂ ਦੇ ਵਿੱਚ ਜਿਹੜੀ ਸੋਚ ਆ ਉਹ ਵੀ ਘੱਟ ਜਾਂਦੀ ਹੈ। ਉਹ ਬ੍ਰੇਨ ਦੇ ਸੈਲਸ ਨੇ, ਸਾਇੰਟੀਫਿਕ ਥਿਊਰੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਕੋਗਨੀਟਿਵ ਡਿਕਲਾਈਨ, ਵੀ ਮਰੀਜ਼ ਦੀ ਸੋਚਣ ਸਮਝਣ ਦੀ ਸ਼ਕਤੀ ਘੱਟ ਜਾਂਦੀ ਹੈ ਅਤੇ ਮਰੀਜ਼ ਰੋਜ਼ਮੱਰਾ ਦੀ ਗੱਲਾਂ ਅਤੇ ਰੋਜ਼ਮੱਰਾ ਦੇ ਕੰਮਕਾਜ ਕਰ ਨਹੀਂ ਪਾਉਂਦਾ। ਅਤੇ ਤਿੰਨ ਤਰ੍ਹਾਂ ਦੇ ਸਿੰਪਟਮ ਹੁੰਦੇ ਨੇ। ਬੱਚਿਆਂ ਦੇ ਵਿੱਚ ਵੀ ਸਿੰਪਟਮ ਆ ਰਹੇ ਨੇ। ਲੋਕ ਕੀ ਲੱਗਦਾ ਨਾ ਯਾਰ ਵੀ ਸਾਡੇ ਬੱਚੇ ਨੂੰ ਕੀ ਹੋ ਗਿਆ, ਔਰ ਇਹ ਬੜੇ ਪੈਕਿਊਲੀਅਰ ਜਿਹੇ ਸਿੰਪਟਮ ਹੁੰਦੇ ਨੇ। ਇਹਨਾਂ ਨੂੰ ਅਰਲੀ ਸਟੇਜ 'ਤੇ ਡਿਟੈਕਟ ਕਰਨਾ ਬਹੁਤ ਜ਼ਰੂਰੀ ਹੈ। ਉਹ ਕੀ ਸਿੰਪਟਮ ਨੇ? ਤੁਹਾਡਾ ਬੱਚਾ ਸਡਨਲੀ ਸਕੂਲ ਜਾਣਾ ਬੰਦ ਕਰ ਦਿੰਦਾ, ਸਕੂਲ ਤੋਂ ਛੁੱਟੀਆਂ ਲੈਣ ਲੱਗ ਜਾਂਦਾ, ਜਿਹੜੇ ਆਪਣੇ ਹਮ ਉਮਰ ਦੇ ਬੱਚਿਆਂ ਨਾਲ ਖੇਡਦਾ ਸਡਨਲੀ ਉਹ ਖੇਡਣਾ ਬੰਦ ਕਰ ਦਿੰਦਾ। ਸਕੂਲ ਦੇ ਟੀਚਰ ਇਹ ਆ ਕੇ ਕਹਿੰਦੇ ਆ ਜੀ ਵੀ ਤੁਸੀਂ ਇੱਕ ਟਿਫਨ ਦਿੱਤਾ ਖਾਣਾ ਪਾ ਕੇ, ਤਾਂ ਬੱਚੇ ਦੇ ਟਿਫਨ 'ਚ ਖਾਣਾ ਉਸੇ ਤਰ੍ਹਾਂ ਵਾਪਸ ਆ ਜਾਂਦਾ। ਬੱਚਾ ਨਹਾਉਣਾ ਧੋਣਾ ਬੰਦ ਕਰਦਾ, ਇੱਕ ਟਿਕ ਲਗਾ ਕੇ, ਇੱਕ ਟਿਕ ਟਿਕ ਲਗਾ ਕੇ ਕਿੰਨਾ ਚਿਰ ਦੇਖਦਾ ਰਹਿੰਦਾ ਹੈਗਾ। ਲੋਕਾਂ ਨੂੰ ਇਹ ਲੱਗਦਾ ਵੀ ਸ਼ਾਇਦ ਇਹ ਕਿਤੇ ਸਟ੍ਰੈਸ 'ਚ ਤਾਂ ਨਹੀਂ ਸਾਡਾ ਬੱਚਾ। ਹਾਂ, ਹੋ ਸਕਦਾ ਸਟ੍ਰੈਸ ਹੋਵੇ, ਪਰ ਇਹ early sign of symptom of schizophrenia ਵੀ ਹੋ ਸਕਦੇ ਨੇ, ਜਿਹਨੂੰ ਆਪਾਂ ਚਾਈਲਡਹੁੱਡ Schizophrenia ਵੀ ਕਹਿੰਦੇ ਹਾਂ। ਇਹਨਾਂ ਦੇ ਵਿੱਚ ਵੀ ਕਈ ਬੰਦੇ ਬੱਚਿਆਂ ਦੇ ਵਿੱਚ ਵੀ ਕੁਛ ਭੁਲੇਖੇ ਜਾਂ ਸ਼ੱਕ ਵਹਿਮ ਦੀ ਬਿਮਾਰੀ ਆ ਜਾਂਦੀ ਹੈ। ਤਾਂ ਇਸ ਚੀਜ਼ ਨੂੰ ਟਾਈਮਲੀ ਡਾਇਗਨੋਸ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਕਿਸੇ ਵੀ ਉਮਰ ਦੇ ਜਿਹੜਾ ਵਿਅਕਤੀ ਨੂੰ ਇਹ ਬਿਮਾਰੀ ਜਿਹੜੀ ਹੋ ਸਕਦੀ ਹੈ, ਇਹਦੇ ਕਾਰਨ ਕੀ ਨੇ, ਕਿਹੜੇ ਕਾਰਨਾਂ ਕਰਕੇ ਲੱਗਦੀ ਹੈ ਜਿਹੜੀ ਬਿਮਾਰੀ? ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬੱਚੇ ਨੂੰ ਵੱਖ-ਵੱਖ ਤਰ੍ਹਾਂ ਦੇ, ਬੱਚਾ ਇਕੱਲਾ ਰਹਿਣਾ ਸ਼ੁਰੂ ਕਰ ਦਿੰਦਾ ਜਾਂ ਵੱਡੇ ਬੰਦੇ ਨੂੰ ਜਿਹੜਾ ਕੁਛ ਐਂ ਲੱਗਦਾ ਕਿ ਸਾਹਮਣੇ ਕੋਈ ਬੰਦਾ ਖੜਾ ਵਾ, ਕੀ ਕਾਰਨ ਨੇ ਇਹਦੇ, ਜਾਂ ਵੈਸੀ ਬਿਮਾਰੀ ਜਿਹੜੀ ਹੈ?
ਇਹ ਬਿਮਾਰੀ ਅਗਰ ਦੇਖਿਆ ਜਾ ਬੜੀ ਮਲਟੀਫੈਕਟੋਰੀਅਲ ਹੈ। ਇਹਦਾ ਪਾਰਟਿਕੂਲਰਲੀ ਇੱਕ ਰੀਜ਼ਨ ਕਹਿਣਾ ਬਹੁਤ ਮੁਸ਼ਕਿਲ ਹੈ। ਜ਼ਿਆਦਾਤਰ ਇਹ ਦੇਖਿਆ ਗਿਆ, ਜਿਹੜਾ ਆਪਣੇ ਬ੍ਰੇਨ 'ਚ ਕੈਮੀਕਲ ਹੁੰਦਾ, ਡੋਪਾਮੀਨ ਕੈਮੀਕਲ ਹੁੰਦਾ, ਨਿਊਰੋਕੈਮੀਕਲ ਹੈ ਟਰਾਂਸਮੀਟਰ, ਉਹਦੀ ਜਿਹੜੀ ਮਾਤਰਾ ਹੈ ਸਰੀਰ 'ਚ ਜ਼ਰੂਰਤ ਤੋਂ ਜ਼ਿਆਦਾ ਵਧਣ ਲੱਗ ਜਾਂਦੀ ਹੈ, ਜਿਹਦੇ ਕਰਕੇ ਸਿੰਪਟਮ ਆਉਂਦੇ। ਦੂਸਰਾ ਜਿਹੜਾ ਹੈਗਾ ਜੈਨੇਟਿਕ ਫੈਕਟਰ, ਪੀੜ੍ਹੀ ਦਰ ਪੀੜ੍ਹੀ ਕਈ ਲੋਕਾਂ ਦੇ ਵਿੱਚ ਜਿਨ੍ਹਾਂ ਦੇ ਪੀੜ੍ਹੀ ਦੇ ਵਿੱਚ ਇਹ ਬਿਮਾਰੀ ਹੁੰਦੀ ਤਾਂ ਵੀ ਉਹਦੇ ਵਿੱਚ ਆ ਜਾਂਦੀ ਹੈ। ਤੀਜਾ ਇਨਵਾਇਰਮੈਂਟਲ ਫੈਕਟਰ ਬਹੁਤ ਜ਼ਰੂਰੀ ਨੇ। ਤੁਸੀਂ ਐਸੀ ਕਰਨਾ ਜਿਹੜੇ ਬੰਦੇ ਨੂੰ ਜਿਨ੍ਹਾਂ ਨੂੰ ਚਾਈਲਡਹੁੱਡ ਟਰਾਮਾ ਦਾ ਸ਼ਿਕਾਰ ਹੋ ਜਾਂਦੇ ਨੇ, ਜਿਹੜੇ ਸ਼ੁਰੂ 'ਚੋਂ ਇਕੱਲੇ ਰਹਿੰਦੇ ਨੇ, ਜਿਨ੍ਹਾਂ ਦੇ ਪਰਿਵਾਰਿਕ ਕਲੇਸ਼ ਜ਼ਿਆਦਾ ਹੁੰਦਾ, ਉਹਨਾਂ ਦੇ ਵਿੱਚ ਵੀ ਇਹ ਸਿੰਪਟਮ ਆਉਂਦੇ ਨੇ। ਐਕਿਊਟ ਸਟ੍ਰੈਸ ਤੁਸੀਂ ਦੇਖਿਆ ਹੋਗਾ, ਅਮੂਮਨ ਆਪਾਂ ਅਗਲਾ ਕਹਿੰਦਾ ਜੀ ਸਾਡਾ ਬੱਚਾ ਬਹੁਤ ਬ੍ਰਿਲੀਅੰਟ ਸੀਗਾ ਜੀ, 10ਵੀਂ ਤੱਕ ਟੋਪਰ ਸੀ, ਪਤਾ ਨਹੀਂ 11ਵੀਂ 'ਚ ਕੀ ਹੋ ਗਿਆ, ਇਹਨੇ ਦਿਮਾਗ 'ਤੇ ਕੀ ਟੈਨਸ਼ਨ ਲੈ ਲਿੱਤੀ ਜੀ, ਇਹ ਇਹੋ ਜਿਹੇ ਲੱਛਣ ਕਰਨ ਲੱਗ ਗਿਆ। ਤਾਂ ਜਿਹੜਾ ਆਸ-ਪਾਸ ਦਾ ਇਨਵਾਇਰਮੈਂਟ ਹੈ ਉਹ ਬਹੁਤ ਵੱਡਾ ਰੋਲ ਪਲੇ ਕਰਦਾ। ਅਤੇ ਜੈਨੇਟਿਕ ਫੈਕਟਰ ਵੀ ਜ਼ਰੂਰੀ ਨੇ, ਇਨਵਾਇਰਮੈਂਟਲ ਫੈਕਟਰ, ਬਾਇਓਲੋਜੀਕਲ ਫੈਕਟਰ, ਜਿਵੇਂ ਥਿਊਰੀਜ਼ ਨੇ ਵੀ ਡੋਪਾਮੀਨ ਨਾਮ ਕਾ, so there are multiple theory. ਜ਼ਿਆਦਾਤਰ ਕਈ ਦੇਸ਼ਾਂ ਦੇ ਵਿੱਚ ਜਿੱਥੇ ਮਾਂ-ਬਾਪ ਇਕੱਲੇ ਇਕੱਲੇ ਨੇ ਜਾਂ ਇਕੱਲੇ ਬੱਚੇ ਨੇ, ਸਰਦੀ ਦੇ ਦਿਨਾਂ ਦੇ ਵਿੱਚ ਜਿਹੜੀ ਸਾਇੰਟੀਫਿਕ ਥਿਊਰੀ ਇਹ ਕਹਿੰਦੀ ਸਪਟੰਬਰ ਤੋਂ ਨਵੰਬਰ ਤੱਕ ਦੇ ਕਈ ਬੱਚਿਆਂ ਦੇ ਵਿੱਚ ਵੀ ਇਹ ਸਿੰਪਟਮ ਪਾਏ ਗਏ ਨੇ, ਪਾਰਟਿਕੂਲਰਲੀ ਕੁਝ ਵਾਇਰਸਿਸ ਕਰਕੇ ਵੀ। ਪਰ ਇਹ ਇੱਕ ਇੱਕ ਥਿਊਰੀ 'ਤੇ ਬੇਸ ਕਰਨਾ ਇਹਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੈ। ਪਰ ਜਿੱਥੇ ਤੱਕ ਮੇਨ ਟਰੀਟਮੈਂਟ ਦਾ ਰੀਜ਼ਨ ਹੈ, ਉਹਦੇ ਵਿੱਚ ਇਹ ਹੈ ਵੀ ਬ੍ਰੇਨ 'ਚ ਡੋਪਾਮੀਨ ਨਾਮ ਦਾ ਕੈਮੀਕਲ ਵੱਧਦਾ ਔਰ ਆਪਾਂ ਟਾਰਗੇਟ ਵੀ ਡੋਪਾਮੀਨ ਨੂੰ ਹੀ ਕਰਦੇ ਹਾਂ, ਉਹ ਦਵਾਈਆਂ ਦੇ ਨਾਲ ਉਹਦੀ ਮਾਤਰਾ ਹੀ ਘਟਾਉਂਦੇ ਹਾਂ। ਤਾਂ ਇਹ ਇੱਕ ਮੇਨ ਸਭ ਤੋਂ ਬੜਾ ਰੀਜ਼ਨ ਹੈਗਾ ਜੀ।
ਸਰ, ਲੱਗਦਾ ਕਿ ਵੀ ਸਹੀ ਸਮੇਂ ਦੇ ਉੱਤੇ ਜਿਹੜੀ ਲੱਛਣਾਂ ਦੀ ਪਹਿਚਾਣ ਕਰਕੇ ਉਹਨੂੰ ਡਾਕਟਰ ਤੱਕ ਪਹੁੰਚਾਉਣਾ ਜਿਹੜਾ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ?
ਸਭ ਤੋਂ ਬੜੀ ਗੱਲ ਇਹ ਹੈ ਜੀ, ਅਗਰ ਦੇਖਿਆ ਜਾਵੇ ਅਸੀਂ ਆਪਣੇ ਇੰਨੇ ਸਾਲਾਂ ਦੀ ਪ੍ਰੈਕਟਿਸ 'ਚ ਇਹ ਦੇਖਿਆ ਵੀ ਜਦ ਤੱਕ ਲੋਕ ਪਹੁੰਚਦੇ ਨੇ ਡਾਕਟਰ ਕੋਲ ਅਮੂਮਨ 2 ਤੋਂ 3 ਸਾਲ ਹੋ ਜਾਂਦੇ ਨੇ। ਪਹਿਲੀ ਗੱਲ ਹੈ ਲੋਕਾਂ 'ਚ ਜਾਗਰੂਕਤਾ ਹੀ ਨਹੀਂ ਹੈ। ਲੋਕਾਂ ਨੂੰ ਇਹ ਲੱਗਦਾ ਵੀ ਇਹ ਬਿਮਾਰੀ ਕਿਸੇ ਦੇ ਕੀਤੇ ਕਰਾਏ ਨਾਲ, ਟੂਣੇ ਟੱਪਟੇ ਨਾਲ ਕੀਤੀ ਹੋ ਸਕਦੀ ਹੈ, ਕਿਸੇ ਨੇ ਖਿਲਾਇਆ ਪਿਲਾਤਾ, ਕਿਸੇ ਦੀ ਬੁਰੀ ਨਜ਼ਰ ਲੱਗ ਗਈ ਹੈਗੀ ਹੈ, ਕੋਈ ਬੰਦਾ ਕਹਿੰਦਾ ਓਪਰੀ ਜਗ੍ਹਾ 'ਤੇ ਲੰਘ ਗਿਆ ਜੀ, ਆਪਾਂ ਅਮੂਮਨ ਸੁਣਦੇ ਹਾਂ, ਜਦ ਕਿ ਇਹ ਐਸੀ ਕੋਈ ਚੀਜ਼ ਨਹੀਂ ਹੈ। ਇਹ ਭ੍ਰਮਿਤ ਨੇ, ਇਹ ਲੋਕਾਂ ਦੇ ਮਨ ਦੀ ਵਿਅਥਾ ਹੈ। ਆਪਾਂ ਕਿਸੇ ਲਈ ਅਖਬਾਰ 'ਚ ਵੀ ਪੜ੍ਹ ਦਿੰਦੇ ਹਾਂ ਵੀ ਕਿਸੇ ਨੇ ਕੁਝ ਖਿਲਾਤਾ ਜੀ, ਕਿਸੇ ਦੀ ਕੋਈ ਜਗ੍ਹਾ ਟੱਪ ਗਿਆ ਬੰਦਾ, ਇਹ ਜਦ ਕਿ ਇਹ ਐਸੀ ਕੋਈ ਜ਼ਰੂਰੀ ਨਹੀਂ ਹੈ। ਇਹ ਬਿਮਾਰੀ ਇੱਕ ਹੋਰ ਰੀਜ਼ਨ ਵੀ ਹੈ ਬਹੁਤ ਵੱਡਾ, ਗਰਭ ਅਵਸਥਾ ਦੇ ਦੌਰਾਨ ਅਗਰ ਮਾਵਾਂ ਦੇ ਵਿੱਚ ਜਿਹੜੀਆਂ ਮਾਵਾਂ ਹੈਗੀਆਂ ਕੁਝ ਖਾਸ ਕਿਸਮ ਦੀਆਂ ਦਵਾਈਆਂ ਜਿਹੜੀਆਂ ਲੰਬੇ ਸਮੇਂ ਲਈ ਖਾਂਦੀਆਂ, ਜਿਹੜਾ ਨਸ਼ੇ ਦਾ ਸੇਵਨ ਕਰਦੀਆਂ, ਔਰ ਪਾਰਟੀਕੂਲਰਲੀ ਜਿਹੜੇ ਲੋਕ ਸਮੋਕਿੰਗ ਕਰਦੀਆਂ ਫੀਮੇਲ ਜਾਂ ਕੈਨਾਬਿਸ ਭੰਗ ਵਗੈਰਾ ਯੂਜ਼ ਕਰਦੇ ਆ, ਵੈਸਟਰਨ ਕੰਟਰੀਜ਼ ਕਰਦੇ ਆ, ਉਹਨਾਂ ਦੇ ਵਿੱਚ ਜ਼ਿਆਦਾ ਹੁੰਦੀ ਆ। ਔਰ ਅਮੂਮਨ ਜਿਹੜੇ ਲੋਕ ਭੰਗ ਵਗੈਰਾ ਜ਼ਿਆਦਾ ਯੂਜ਼ ਕਰਦੇ ਆ ਉਹਨਾਂ ਦੇ ਵਿੱਚ ਵੀ Schizophrenia ਦੀ ਬਿਮਾਰੀ ਜਿਹੜੀ ਹੈ ਜਲਦੀ ਆ ਜਾਂਦੀ ਹੈਗੀ ਹੈ। ਪਰ ਸਮੇਂ ਸਿਰ ਟਾਰਗੇਟ ਕਰਨਾ ਬਹੁਤ ਜ਼ਰੂਰੀ ਹੈ। ਲੋਕੀ ਜਾਂਦੇ ਨਹੀਂ ਹੈ, ਲੋਕਾਂ ਨੂੰ ਇਹ ਲੱਗਦਾ ਵੀ ਇਹ ਸਾਨੂੰ ਦਵਾਈ ਲੱਗ ਜੂਗੀ, ਪਰ ਜਦ ਕਿ ਅਗਰ ਤੁਸੀਂ ਦੇਖਿਆ ਜਾਵੇ, ਤੁਹਾਡੇ ਚੈਨਲ ਦੇ ਰਸਤੇ ਲੋਕਾਂ ਨੂੰ ਇਹ ਸਮਝਾਉਣਾ ਚਾਹਾਂਗੇ, ਇਹ ਬਿਮਾਰੀ ਨੂੰ ਟਾਈਮ ਸਿਰ ਠੀਕ ਕਰੋ। ਬਹੁਤ ਸਾਰੇ ਲੋਕ ਨੇ ਜਿਹੜੇ ਨੇ 100% ਰਿਕਵਰ ਕਰ ਜਾਂਦੇ ਨੇ। ਜਿਸ ਤਰ੍ਹਾਂ ਸ਼ੂਗਰ ਦੀ ਬਿਮਾਰੀ ਹੈ, ਥਾਇਰੋਇਡ ਦੀ ਬਿਮਾਰੀ ਹੈ, ਇਸੇ ਤਰ੍ਹਾਂ ਦੀ ਇਹ ਇੱਕ ਕੈਮੀਕਲ ਬੇਸਡ ਬਿਮਾਰੀ ਹੈ।
ਅਗਰ ਇਹ ਆਪਾਂ ਟਾਈਮ ਸਿਰ ਦਵਾਈ ਦੇਵਾਂਗੇ ਤਾਂ ਮਰੀਜ਼ ਨੂੰ ਕਾਫੀ ਹੱਦ ਤੱਕ ਠੀਕ ਕੀਤਾ ਜਾਂਦਾ ਹੈ। ਔਰ ਇਹ ਦਵਾਈਆਂ ਬਹੁਤ ਸਸਤੀਆਂ ਨੇ, ਹਰ ਤਰ੍ਹਾਂ ਦੀ ਦਵਾਈ ਅਵੇਲੇਬਲ ਹੈ। ਸਿਰਫ ਜ਼ਰੂਰਤ ਇਹ ਹੈ ਵੀ ਆਪਣੇ ਡਾਕਟਰ ਕੋਲ ਜਾ ਕੇ ਇਸ ਬਿਮਾਰੀ ਬਾਰੇ, ਅਗਰ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਬੰਦੇ ਨੂੰ ਇਹ ਸਿੰਪਟਮ ਹੈ ਜਾਂ ਆਲੇ ਦੁਆਲੇ ਹੈ, ਉਹਨਾਂ ਨੂੰ ਜਾ ਕੇ ਸਮਝਾਉਣ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਜੀ।